ਹੈਲੋ ਐਵਰੀਵਨ, ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਨਾਰੀਅਲ ਦੇ ਤੇਲ ਦੇ ਫਾਇਦੇ ਤੇ ਸਰ੍ਹੋਂ ਦੇ ਤੇਲ ਦੇ ਬਾਰੇ। ਇਹ ਤੁਸੀਂ ਕਿਸ ਤਰ੍ਹਾਂ ਵਰਤਣਾ ਹੈ ਔਰ ਬੱਚਿਆਂ ਦੇ ਕੀ ਕੀ ਫਾਇਦੇ ਹੋਣਗੇ ਅਗਰ ਅਸੀਂ ਇਹਨਾਂ ਨੂੰ ਬੱਚਿਆਂ ਦੇ ਲਗਾ ਰਹੇ ਹਾਂ। ਅਗਰ ਤੁਸੀਂ ਛੋਟੇ ਬੱਚੇ ਦੇ 6 ਮਹੀਨੇ ਤੋਂ ਛੋਟੇ ਬੱਚੇ ਦੇ ਤੇਲ ਲਗਾਉਣਾ ਹੈ ਤਾਂ ਤੁਹਾਨੂੰ ਅਸੀਂ ਇਹੀ ਦੱਸਾਂਗੇ ਕਿ ਤੁਸੀਂ ਹਮੇਸ਼ਾ ਕੋਕੋਨਟ ਆਇਲ ਹੀ ਵਰਤਣਾ ਹੈ। ਅਗਰ ਬੱਚੇ 6 ਮਹੀਨੇ ਤੋਂ ਉੱਪਰ ਹੈ ਤਾਂ ਤੁਸੀਂ ਦੋਨੋਂ ਤੇਲ ਵਰਤ ਸਕਦੇ ਹੋ। 5-6 ਬੂੰਦਾਂ ਤੁਸੀਂ ਸਰ੍ਹੋਂ ਦੇ ਤੇਲ ਦੀਆਂ ਲੈ ਲੈਣੀਆਂ ਔਰ 5-6 ਬੂੰਦਾਂ ਹੀ ਤੁਸੀਂ ਨਾਰੀਅਲ ਦੇ ਤੇਲ ਦੀਆਂ ਲੈ ਲੈਣੀਆਂ। ਬੱਚੇ ਦੇ ਅੰਡਰ ਆਰਮਸ 'ਤੇ ਚੰਗੀ ਤਰ੍ਹਾਂ ਮਾਲਿਸ਼ ਕਰਨੀ ਹੈ ਤੁਸੀਂ, ਗਰਦਨ ਦੇ ਬੈਕ ਸਾਈਡ ਚੰਗੀ ਤਰ੍ਹਾਂ ਮਾਲਿਸ਼ ਕਰਨੀ ਹੈ ਅਤੇ ਲੱਤਾਂ ਦੇ ਉੱਪਰ। ਇਸ ਤਰ੍ਹਾਂ ਅਗਰ ਤੁਸੀਂ ਸਾਰੀ ਬਾਡੀ 'ਤੇ ਬੱਚੇ ਦੇ ਮਾਲਿਸ਼ ਕਰਦੇ ਹੋ ਤਾਂ ਬੱਚੇ ਦਾ ਜਿਹੜੀ ਇਹ ਬਲੱਡ ਦਾ ਸਰਕੂਲੇਸ਼ਨ ਆ, ਉਹ ਬਹੁਤ ਚੰਗੇ ਤਰੀਕੇ ਨਾਲ ਹੁੰਦਾ। ਬੱਚੇ ਨੂੰ ਨੀਂਦ ਬਹੁਤ ਅੱਛੀ ਆਉਂਦੀ ਹੈ। ਸਰ੍ਹੋਂ ਦਾ ਤੇਲ ਐਂਟੀ ਫੰਗਲ ਅਤੇ ਐਂਟੀ ਬੈਕਟੀਰੀਅਲ ਹੁੰਦਾ। ਇਹ ਬੱਚੇ ਦੀ ਬਾਡੀ ਵਾਸਤੇ ਬਹੁਤ ਅੱਛਾ ਮੰਨਿਆ ਜਾਂਦਾ। ਅਗਰ ਤੁਸੀਂ ਲਗਾਤਾਰ ਬੱਚੇ ਨੂੰ ਨਵ੍ਹਾਉਣ ਤੋਂ 2 ਘੰਟੇ ਪਹਿਲਾਂ ਇਹ ਤੇਲ ਨੂੰ ਵਰਤਦੇ ਹੋ ਤੇ ਬੱਚੇ ਦਾ ਜਿਹੜਾ ਸਿਰ ਦੇ ਬਲੱਡ ਦਾ ਸਰਕੂਲੇਸ਼ਨ ਆ, ਉਹ ਵੀ ਬਹੁਤ ਅੱਛਾ ਹੁੰਦਾ। ਬੱਚੇ ਨੂੰ ਨੀਂਦ 4-5 ਘੰਟੇ ਲਗਾਤਾਰ ਆਉਂਦੀ ਹੈ। ਬੱਚੇ ਨੂੰ ਨੀਂਦ ਦੇ ਵਿੱਚ ਕਦੇ ਵੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ।